ਇਹ ਤਨ ਧਰਤੀ ਬੀਜ ਕਰਮਾ ਕਰੋ ਸਲਿਲ ਪਾਉ ਸਾਰੰਗ ਪਾਣੀ। ਕਿ ਜੀਵ, ਇਹ ਜੋ ਮਨ ਹੈ, ਇਹ ਜਿਸ ਤਨ ਦੇ ਵਿੱਚ ਲਿਪਟਿਆ ਹੋਇਆ ਹੈ ਸਰੀਰ, ਸਰੀਰ ਨੂੰ ਇੱਕ ਧਰਤੀ ਸਮਝ, ਇੱਕ ਗੋਲ ਧਰਤੀ ਹੈ ਅਤੇ ਆਪਣੇ ਕਰਮਾਂ ਨੂੰ, ਕਿਸਮਤ ਨੂੰ ਇੱਕ ਬੀਜ ਸਮਝ, ਜਿਵੇਂ ਕਣਕ ਦਾ ਬੀਜ ਹੁੰਦਾ, ਫਸਲ ਦਾ ਬੀਜ ਹੁੰਦਾ, ਬਨਸਪਤੀ ਦਾ ਬੀਜ ਹੁੰਦਾ, ਕਿ ਜੋ ਤੂੰ ਇਹ ਸਰੀਰ ਨਾਲ ਕਮਾਵੇਂਗਾ ਉਹਦਾ ਰਿਜ਼ਲਟ ਤੈਨੂੰ ਮਿਲੂ। ਕਿਸੇ ਨਾਲ ਮਾੜਾ ਕਰੇਗਾ ਮਾੜਾ ਭੋਗੇਗਾ, ਕਿਸੇ ਨਾਲ ਚੰਗਾ ਕਰੇਗਾ ਚੰਗਾ ਫਲ ਮਿਲੂਗਾ। ਅਪਿਆਓ ਸਾਰੰਗ ਪਾਣੀ। ਕਿ ਏਦਾਂ ਹੀ ਜਿਵੇਂ ਬਬੀਹੇ ਨੂੰ ਜਿੰਨੀ ਪਿਆਸ ਹੁੰਦੀ ਹੈ, ਉਹਦੀ ਕਿਰਪਾ ਦੇ ਨਾਲ ਓਨਾ ਹੀ ਪਾਣੀ ਸਾਰੰਗ ਨੂੰ ਮਿਲ ਜਾਂਦਾ, ਪਿਆਸੇ ਨੂੰ ਮਿਲ ਜਾਂਦਾ। ਐਵੇਂ ਜਿਨ੍ਹਾਂ ਨੇ ਪਰਮਾਤਮਾ ਦੀ ਭੁੱਖ ਰੱਖੀ ਉਹਨਾਂ ਨੂੰ ਪਰਮਾਤਮਾ ਮਿਲ ਗਿਆ, ਜਿਨ੍ਹਾਂ ਨੇ ਸ਼ੈਤਾਨ ਦੀ ਭੁੱਖ ਰੱਖੀ ਉਹਨਾਂ ਨੂੰ ਸ਼ੈਤਾਨ ਮਿਲ ਗਿਆ, ਜਿਨ੍ਹਾਂ ਨੇ ਪੈਸੇ ਦੀ ਭੁੱਖ ਰੱਖੀ ਉਹਨਾਂ ਨੂੰ ਪੈਸਾ ਮਿਲ ਗਿਆ, ਪਰ ਰਿਹਾ ਬਹੁਤਾ ਚਿਰ ਨਹੀਂ, ਫਿਰ ਕਾਲ ਮਿਲ ਗਿਆ, ਫਿਰ ਆਪਣੀ ਮੌਤ ਆਪ ਮਿਲ ਗਈ। ਇਸ ਕਰਕੇ ਉਹ ਚੰਗੇ ਵੀ ਚੰਗੇ ਕਰਮ ਕਰ, ਬੀਜ ਅਜਿਹਾ ਬੀਜ ਕਿ ਜਿਹਦਾ ਫਲ ਸੁਖਦਾਈ ਤੈਨੂੰ ਮਿਲੇ ਤੇ ਤੂੰ ਜੁਗਾਂ ਜੁਗੰਤਰਾਂ ਤੱਕ ਉਹਨੂੰ ਮਾਣ ਸਕੇ, ਲੋੜਵੰਦਾਂ ਦਾ ਸਹਾਰਾ ਬਣ।